ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਇੱਕ ਪੋਸਟ ਪਾਈ ਸੀ Kangna Ranaut ਦੇ ਮਸਲੇ ਤੇ। ਬਹੁਤ ਸਾਰੇ ਕਮੈਂਟ ਆਏ, ਕਈਆਂ ਨੇ ਤੇ ਗਾਲਾਂ ਹੀ ਕੱਢਣੀਆਂ ਸ਼ੁਰੂ ਕਰਤੀਆਂ, ਕਈਆਂ ਨੇ ਲੌਜਿਕ ਨਾਲ ਗੱਲ ਕੀਤੀ। ਪਹਿਲਾਂ ਤਾਂ ਇਹ ਹੈ ਵੀ ਆਪਾਂ ਦੇਖੀਏ ਵੀ ਕੀ ਇਨਸੀਡੈਂਸ ਕੀ ਹੋਇਆ ਤੇ ਇਹਦਾ ਕੀ ਆਊਟਕਮ ਹੋਊਗਾ ਤੇ ਸਾਨੂੰ ਕੀ ਇਹਦਾ ਫਾਇਦਾ ਹੈ। ਫੇਸਬੁੱਕ ਭਰੀ ਪਈ ਹੈ ਤਾਰੀਫਾਂ ਦੀ ਕਿ ਤਾਰੀਫ ਕਰਦੇ ਆ ਵੀ ਦਲੇਰੀ ਕੀਤੀ ਉਹਨੇ, ਇਹ ਕੀਤਾ, ਉਹ ਕੀਤਾ। ਸੈਂਟੀਮੈਂਟਲ ਹੋ ਕੇ ਕਿਸੇ ਤਰ੍ਹਾਂ ਜਾਂ ਇਸ ਤਰ੍ਹਾਂ ਕਿਸੇ ਤੇ ਹੱਥ ਚੱਕਣਾ ਇੱਕ ਗਲਤ ਗੱਲ ਹੁੰਦਾ ਹੈ, ਔਰ ਖਾਸ ਕਰ ਜਦੋਂ ਉਹ ਬੰਦਾ ਯੂਨੀਫਾਰਮ ਵਿੱਚ ਹੋਵੇ। ਯੂਨੀਫਾਰਮ ਦੇ ਆਪਦੇ ਇੱਕ ਅਸੂਲ ਹੁੰਦੇ ਨੇ। ਜਦੋਂ ਯੂਨੀਫਾਰਮ ਦੀ ਤੁਹਾਨੂੰ ਸਹੁੰ ਚੁਕਾਈ ਜਾਂਦੀ ਹੈ, ਚਾਹੇ ਉਹ ਆਰਮੀ ਹੋਵੇ, ਪੈਰਾਮਿਲਟਰੀ ਫੋਰਸਸ ਹੋਵੇ, ਪੁਲਿਸ ਹੋਵੇ, ਤੇ ਤੁਹਾਨੂੰ ਇਹ ਕਿਹਾ ਜਾਂਦਾ ਹੈ ਕਿ ਜਦੋਂ ਮੈਂ ਡਿਊਟੀ ਦੇ ਦੌਰਾਨ ਹੋਵਾਂਗਾ, ਮੈਂ ਆਪਣੇ ਧਰਮ, ਜਾਤ ਪਾਤ ਤੋਂ ਦੂਰ ਹੋਵਾਂਗਾ ਤੇ ਕੋਈ ਵਿਤਕਰਾ ਕਿਸੇ ਨਾਲ ਨਹੀਂ ਕਰਾਂਗਾ। ਡਿਊਟੀ ਹਮੇਸ਼ਾ ਹੀ ਠੰਡੇ ਦਿਮਾਗ ਨਾਲ ਕਰਨੀ ਪੈਂਦੀ ਹੈ, ਸੈਂਟੀਮੈਂਟਸ ਨੂੰ ਕੰਟਰੋਲ ਕਰਕੇ, ਕਿਉਂਕਿ ਕਈ ਵਾਰ ਬੰਦੇ ਅਕਸਰ ਐਦਾਂ ਦੇ ਆ ਜਾਂਦੇ ਨੇ ਜੋ ਤੁਹਾਨੂੰ ਉਕਸਾਉਂਦੇ ਨੇ, ਪੁੱਠਾ ਸਿੱਧਾ ਬੋਲਦੇ ਨੇ। ਉਸ ਵੇਲੇ ਆਪਣਾ ਟੈਂਪਰ ਲੂਜ਼ ਕਰਨਾ ਔਰ ਇਸ ਤਰ੍ਹਾਂ ਕਿਸੇ ਨੂੰ ਹਿੱਟ ਕਰਨਾ ਤੁਹਾਡੇ ਅਗੇਂਸਟ ਹੀ ਜਾਂਦਾ ਹੈ, ਉਸ ਦਾ ਕੋਈ ਫਾਇਦਾ ਨਹੀਂ ਹੁੰਦਾ। ਹੁਣ ਸਭ ਤੋਂ ਪਹਿਲਾਂ ਗੱਲ ਇਹ ਕਰਦੇ ਆ ਵੀ ਜੋ ਉਸ ਕੁੜੀ ਨੇ ਕੀਤਾ ਉੱਥੇ, ਸੀਆਈਐਸਐਫ ਦੀ ਕਾਂਸਟੇਬਲ ਨੇ, ਕਿਉਂ ਕੀਤਾ? Kangna Ranaut ਬੜੀ ਮੂੰਹ ਫੱਟ ਲੇਡੀ ਹੈ, ਬੜੇ ਪੁੱਠੇ ਸਿੱਧੇ ਬਿਆਨ ਉਹ ਦਿੰਦੀ ਰਹਿੰਦੀ ਹੈ। ਇੱਕ ਬੇਹੂਦਾ ਕਿਸਮ ਦੀ ਫੇਲ ਐਕਟਰੈਸ ਹੈ ਜੋ ਪਬਲਿਸਿਟੀ 'ਚ ਰਹਿਣ ਵਾਸਤੇ ਅਜਿਹੇ ਬਿਆਨ ਦਿੰਦੀ ਰਹਿੰਦੀ ਹੈ, ਕਿਉਂਕਿ ਇਹਨਾਂ ਲੋਕਾਂ ਨੂੰ ਪਬਲਿਸਿਟੀ ਚਾਹੀਦੀ ਹੁੰਦੀ ਹੈ, ਚਾਹੇ ਉਹ ਨੈਗੇਟਿਵ ਹੈ, ਚਾਹੇ ਪੋਜ਼ਿਟਿਵ ਹੈ। ਔਰ ਦੂਜਾ, ਅੱਜ ਕੱਲ੍ਹ ਉਹਨੂੰ ਟਿਕਟ ਮਿਲ ਗਈ ਤੇ ਉਹ ਐਮਪੀ ਵੀ ਹੈ ਤੇ ਉਹਦਾ ਦਿਮਾਗ ਜ਼ਰੂਰ ਸੱਤਵੇਂ ਅਸਮਾਨ ਤੇ ਹੋਊਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਉਹਦਾ ਪਾਸਟ ਵੀ ਇਸ ਤਰ੍ਹਾਂ ਦਾ ਹੈ। ਹੁਣ ਜੇ ਇੱਕ ਮੋਬਾਈਲ ਤੋਂ ਗੱਲ ਸ਼ੁਰੂ ਹੋਈ, ਉਸਨੇ ਨਹੀਂ ਰੱਖਿਆ ਔਰ ਉਸ ਤੋਂ ਬਾਅਦ ਵੱਧਦੀ ਵੱਧਦੀ ਆਪਸ 'ਚ ਬਹਿਸ ਹੋਈ, ਖਾਲਿਸਤਾਨੀ ਤੇ ਪਹੁੰਚੀ, ਪਰ ਫਿਰ ਵੀ ਥੱਪੜ ਮਾਰਨ ਤੱਕ ਕਿਉਂ ਪਹੁੰਚੀ? ਗੱਲਾਂ ਦਾ ਜਵਾਬ ਗੱਲਾਂ ਨਾਲ ਦਿੱਤਾ ਜਾਂਦਾ ਸੀ, ਠੀਕ ਸੀ, ਕੋਈ ਵੱਡੀ ਗੱਲ ਨਹੀਂ ਸੀ, ਬਹਿਸਬਾਜ਼ੀ ਹੋ ਜਾਂਦੀ ਹੈ। ਪਰ ਜਦੋਂ ਇੱਕ ਬੰਦਾ ਹੱਥ ਚੱਕ ਲੈਂਦਾ ਹੈ ਤੇ ਸਿਚੁਏਸ਼ਨ ਬਦਲ ਜਾਂਦੀ ਹੈ। ਤੁਸੀਂ ਉੱਥੇ ਆਪਦੇ ਸੈਂਟੀਮੈਂਟ ਪੇਸ਼ ਕਰਨ ਲਈ ਨਹੀਂ ਖੜ੍ਹੇ ਹੋ, ਤੁਸੀਂ ਇੱਕ ਡਿਊਟੀ ਸਪੈਸੀਫਿਕ ਦਿੱਤੀ ਗਈ ਹੈ। ਉਹ ਇੱਕ ਜੇ ਬੰਦਾ ਬੇਹੂਦਾ ਹਰਕਤਾਂ ਕਰਦਾ ਹੈ, ਤੁਹਾਡਾ ਫਰਜ਼ ਹੈ ਆਪਦੇ ਸੁਪਰਵਾਈਜ਼ਰ ਨੂੰ ਰਿਪੋਰਟ ਕਰਨਾ। ਜੇ ਫੇਰ ਵੀ ਬੰਦਾ ਲੰਘ ਜਾਂਦਾ, ਟੱਪ ਜਾਂਦਾ ਤੇ ਏਅਰਪੋਰਟ ਅਥਾਰਟੀ ਨੂੰ ਦੱਸਣਾ, ਕਿਉਂਕਿ ਉਹ ਫਿਰ ਏਅਰਪੋਰਟ ਅਥਾਰਟੀ ਉਸ ਬੰਦੇ ਨੂੰ ਜਿਹਦਾ ਸਿਕਿਉਰਿਟੀ ਚੈੱਕ ਨਹੀਂ ਹੁੰਦਾ, ਕਿਉਂਕਿ ਅਥਾਰਟੀ ਬੋਰਡਿੰਗ ਪਾਸ ਦੇ ਉੱਪਰ ਸਟੈਂਪ ਲਾਉਣੀ ਤੁਹਾਡੇ ਕੋਲੇ ਅਥਾਰਟੀ ਹੈ। ਅਗਰ ਉਹ ਉਸ ਤੋਂ ਬਿਨਾਂ ਟੱਪ ਜਾਂਦਾ ਹੈ, ਉਹਦੀ ਬੋਰਡਿੰਗ ਨਹੀਂ ਹੋਏਗੀ, ਉਹ ਬਹੁਤ ਸਫਰ ਕਰੇਗਾ ਤਾਂ ਉਹਦੀ ਫਲਾਈਟ ਵੀ ਮਿਸ ਹੋ ਸਕਦੀ ਹੈ। ਤੁਹਾਡੇ ਕੋਲੇ ਕਾਨੂੰਨਨ ਬੜੀਆਂ ਚੀਜ਼ਾਂ ਨੇ ਉਸ ਬੰਦੇ ਨੂੰ ਸਿੱਧਾ ਕਰਨ ਦੀਆਂ, ਬਜਾਏ ਕਿ ਥੱਪੜ ਮਾਰਨ ਦੇ, ਕਿਉਂਕਿ ਥੱਪੜ ਮਾਰਨ ਨਾਲ ਮਸਲੇ ਉਲਝ ਜਾਂਦੇ ਹੈ। ਆਪਾਂ ਜੇ ਗੱਲ ਕਰੀਏ ਕਿ ਉਸਨੇ ਬੜਾ ਚੰਗਾ ਕੰਮ ਕੀਤਾ, ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ, ਇਹ ਸ਼ਾਇਦ ਫੇਸਬੁੱਕ ਤੇ ਬੈਠੇ ਵਿਦਵਾਨਾਂ ਨੂੰ ਸ਼ਾਇਦ ਕੁਝ ਲੱਗਦਾ ਹੋਊਗਾ।
ਅੱਜ ਆਪਾਂ ਐਗਜ਼ੈਕਟਲੀ ਇੱਕ ਅਜਿਹੇ ਕੇਸ ਦੀ ਗੱਲ ਕਰਦੇ ਹਾਂ, ਧਰਮੀ ਫੌਜੀ। ਉਹ 84 ਤੋਂ ਬਾਅਦ ਆਪਦੀਆਂ ਬੈਰਕਾਂ ਛੱਡ ਕੇ ਭੱਜੇ ਆਏ, ਰਾਈਫਲਾਂ ਗੱਡੀਆਂ ਲੈ ਕੇ Punjab ਨੂੰ ਤੁਰ ਪਏ। ਇਹ ਫੈਸਲਾ ਜਜ਼ਬਾਤੀ ਸੀ, ਦਿਮਾਗੋਂ ਨਹੀਂ ਸੀ, ਕਿਉਂਕਿ ਇਸ ਤਰ੍ਹਾਂ Punjab ਪਹੁੰਚਣਾ ਹਥਿਆਰਾਂ ਦੇ ਨਾਲ ਸਰਕਾਰੀ ਗੱਡੀਆਂ 'ਚ ਬੈਠ ਕੇ ਪੋਸੀਬਲ ਹੀ ਨਹੀਂ ਸੀ। ਉਹ ਫੜੇ ਗਏ, ਕੁਝ ਮਾਰੇ ਵੀ ਗਏ, ਸਜ਼ਾ ਹੋਈ, ਨੌਕਰੀ ਤੋਂ ਡਿਸਮਿਸ ਹੋਏ ਤੇ ਅੱਜ ਉਹ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ। ਕਿਸੇ ਵੀ ਸਰਕਾਰ ਨੇ ਉਹਨਾਂ ਦੀ ਬਾਂਹ ਨਹੀਂ ਫੜੀ ਤੇ ਕਿਸੇ ਨੇ ਉਹਨਾਂ ਨੂੰ ਚੌਕੀਦਾਰ ਤੱਕ ਦੀ ਨੌਕਰੀ ਨਹੀਂ ਦਿੱਤੀ। ਇਹ ਗੱਲਾਂ ਫੇਸਬੁੱਕ ਤੇ ਹੁੰਦੀਆਂ ਨੇ ਵੀ ਤੈਨੂੰ ਨੌਕਰੀ ਮਿਲ ਜੂਗੀ, ਤੈਨੂੰ ਐਮਐਲਏ ਬਣਾ ਦਿਆਂਗੇ, ਉਹ ਬਣਾ ਦਿਆਂਗੇ। ਐਮਐਲਏ ਬਣਨ ਵਾਲਿਆਂ ਦਾ ਹੜ੍ਹ ਲੱਗਿਆ ਪਿਆ Punjab 'ਚ ਤੇ ਜਣਾ ਖਣਾ ਨਹੀਂ ਬਣ ਸਕਦਾ। ਜਦੋਂ ਆਪਾਂ ਇੱਥੇ ਸੈਲੀਬ੍ਰੇਸ਼ਨਾਂ ਕਰਦੇ ਹਾਂ ਕਿਸੇ ਵੀ ਚੀਜ਼ ਦੀਆਂ, ਕੋਈ ਚੀਜ਼ ਦਾ, ਤੇ ਦੂਜੇ ਪਾਸੇ ਵੀ ਰਿਐਕਸ਼ਨ ਹੁੰਦਾ ਹੈ। ਕਮਲੇ ਬੰਦੇ ਕਿਤੇ ਵੀ ਇਕੱਠੇ ਹੋ ਕੇ ਇੱਕ ਸ਼ਰੀਫ ਆਦਮੀ ਨੂੰ ਢਾਹ ਸਕਦੇ ਨੇ। ਇਸ ਚੀਜ਼ ਦਾ ਹੁਣ ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਦੋ ਤਰ੍ਹਾਂ ਦੇ ਰਿਐਕਸ਼ਨ ਇਸ ਤਰ੍ਹਾਂ ਹੋਣਗੇ। ਪਹਿਲਾ, ਸਰਵਿਸਿਜ਼ ਦੇ ਅੰਦਰ ਸਿੱਖ ਕੁੜੀਆਂ ਔਰ ਮੁੰਡਿਆਂ ਤੋਂ ਥੋੜ੍ਹੀ ਜਿਹੀ ਉਹਨਾਂ ਤੇ ਟਾਈਟਨੈਸ ਹੋਏਗੀ, ਉਹਨਾਂ ਨੂੰ ਅਜਿਹੀ ਸੈਂਸਿਟਿਵ ਡਿਊਟੀ ਤੇ ਨਹੀਂ ਲਾਇਆ ਜਾਏਗਾ, ਖਾਸ ਕਰ ਆਉਣ ਵਾਲੇ ਦਿਨਾਂ ਵਿੱਚ ਚੰਡੀਗੜ੍ਹ ਵਰਗੇ ਏਅਰਪੋਰਟ ਤੇ, ਜਿੱਥੇ ਤਿੰਨ ਚਾਰ ਸਟੇਟਾਂ ਦੇ ਬੰਦੇ ਆਉਂਦੇ ਜਾਂਦੇ ਰਹਿੰਦੇ। ਇਹ ਗੱਲ ਪੱਕੀ ਹੈ, ਉਹ ਸਕਰੀਨਿੰਗ ਜ਼ਰੂਰ ਹੋਏਗੀ। ਔਰ ਉਸ ਦਾ ਨੁਕਸਾਨ ਕਿਹਦੇ ਨੂੰ ਹੋਏਗਾ? ਸਾਡੇ ਕੇਡਰ ਨੂੰ, ਕਿਉਂਕਿ ਇਹਨਾਂ ਦੀਆਂ ਪੋਸਟਿੰਗਾਂ ਉਹਨਾਂ ਨੇ ਬਾਹਰ ਦੂਰ ਦੁਰਾਡੇ ਥਾਂ ਤੇ ਕਰ ਦੇਣੀਆਂ ਨੇ ਤੇ Punjab 'ਚ ਨਹੀਂ ਰਹੂਗੀ। ਦੂਸਰਾ, Kangna Ranaut, ਮੈਂ ਪਹਿਲਾਂ ਕਹਿ ਚੁੱਕਿਆ, ਮੂੰਹ ਫੱਟ ਜਨਾਨੀ ਹੈ ਤੇ ਅੱਜ ਕੱਲ੍ਹ ਐਮਪੀ ਵੀ ਹੈ। ਕੋਈ 20-30 ਲਫੰਡਰ ਉਹਨੂੰ ਮੰਡੀ ਦੇ ਇਲਾਕੇ 'ਚ ਇਕੱਠੇ ਕਰਨੇ ਕੋਈ ਵੱਡੀ ਗੱਲ ਨਹੀਂ ਹੈ। ਸਾਡੇ ਲੋਕ ਅਕਸਰ ਮੋਟਰਸਾਈਕਲਾਂ ਤੇ ਝੰਡੇ ਲਾ ਕੇ ਉੱਥੇ ਜਾਂਦੇ ਨੇ ਤੇ ਕੁਝ ਲੋਕ ਨੇ ਇਹਨਾਂ 'ਚ, ਮੈਂ ਸਾਰੇ ਨਹੀਂ ਕਹੂੰਗਾ, ਬਹੁਤ ਘੱਟ ਨੇ ਜੋ ਹੁੱਲੜਬਾਜ਼ੀ ਵੀ ਕਰਦੇ ਨੇ, ਜਿਸ ਤੋਂ ਲੋਕਲ ਲੋਕ ਹਮੇਸ਼ਾ ਹੀ ਪਰੇਸ਼ਾਨ ਹੁੰਦੇ ਨੇ। ਤੇ ਇਹੋ ਜਿਹੇ ਦੋ ਚਾਰ ਲੋਕਾਂ ਨੂੰ ਫੈਂਟਾ ਚਾੜ੍ਹਨਾ ਕੋਈ ਖਾਸ ਗੱਲ ਹੈ ਨਹੀਂ, ਕਿਉਂਕਿ ਜਦੋਂ ਪਿੱਛੇ ਕਿਸੇ ਦਾ ਹੱਥ ਹੋਵੇ, ਖਾਸ ਕਰ ਕਿਸੇ ਪੋਲੀਟੀਸ਼ਨ ਦਾ, ਤੇ ਪੋਲੀਟੀਸ਼ਨ ਉਹ ਸਾਂਭਣੇ ਵੀ, ਤੇ ਉਸ ਦਾ ਰਿਐਕਸ਼ਨ ਕੀ ਹੋਏਗਾ? ਆਪਾਂ Punjab 'ਚ ਕਰਾਂਗੇ, ਉਹ ਹਿਮਾਚਲ 'ਚ ਕਰਨਗੇ, ਤੇ ਫਿਰ Punjab, ਹਰਿਆਣਾ, ਹਿਮਾਚਲ ਇੱਕ ਦੂਜੇ ਦੀ ਚੈਕਿੰਗ ਕਰਨਾ ਸ਼ੁਰੂ ਕਰ ਦੇਣਗੇ, ਗੱਡੀਆਂ ਵਾਲਿਆਂ ਨੂੰ ਹਰਾਸ ਕਰਨਗੇ, ਤੇ ਖੱਟਾਂਗੇ ਕੀ? ਕੁਛ ਨਹੀਂ ਖੱਟਣਾ। ਜਿਹੜੀ ਇਹ ਬਦਲੇ ਦੀ ਨੀਤੀਖੋਰੀ ਹੈ, ਇਹਦੇ 'ਚ ਕੁਛ ਨਹੀਂ ਨਿਕਲਦਾ ਹੁੰਦਾ। ਜਦੋਂ ਤੁਸੀਂ ਸੂਰ ਨਾਲ ਲੜਾਈ ਲੜਦੇ ਹੋ ਤਾਂ ਗੰਦ 'ਚ ਲੜਦੇ ਹੋ, ਕਿਉਂਕਿ ਫਰਕ ਇੰਨਾ ਪੈਂਦਾ ਹੈ, ਤੁਸੀਂ ਵੀ ਗੰਦੇ ਹੁੰਦੇ ਹੋ, ਉਹ ਵੀ ਗੰਦੇ ਹੁੰਦੇ ਆ, ਤੇ ਸੂਰ ਗੰਦ ਨੂੰ ਇੰਜੋਏ ਕਰਦਾ ਹੈ ਤੇ ਤੁਹਾਡੇ ਤੇ ਗੰਦ ਰਹਿ ਜਾਂਦਾ ਹੈ। ਇਸ ਕਰਕੇ ਅਜਿਹੇ ਬੇਤੁਕੇ ਬੰਦਿਆਂ ਦੀਆਂ ਗੱਲਾਂ ਇਗਨੋਰ ਕਰਨਾ ਹੀ ਬੈਟਰ ਹੁੰਦੀ ਹੈ, ਕਿਉਂਕਿ ਜਦੋਂ ਉਹਨਾਂ ਦਾ ਏਮ ਕੀ ਹੈ, Kangna Ranaut ਵਰਗੀਆਂ ਪਰਸਨੈਲਿਟੀਆਂ ਦਾ ਏਮ ਕੀ ਹੈ? ਏਮ ਹੈ ਤੁਹਾਨੂੰ ਉਕਸਾਉਣਾ, ਤੁਹਾਨੂੰ ਭੜਕਾਉਣਾ। ਤੁਸੀਂ ਭੜਕ ਗਏ, ਉਹ ਅੰਦਰੋਂ ਅੰਦਰੀ ਖੁਸ਼, ਉਹਨਾਂ ਦੇ ਆਕਾ ਜੋ ਉਹਨਾਂ ਨੂੰ ਸ਼ਹਿ ਦਿੰਦੇ ਨੇ ਇੰਨੀਆਂ ਗੱਲਾਂ ਤੇ, ਉਹ ਵੀ ਖੁਸ਼।
ਤੇ ਭੜਕੇ ਤੁਸੀਂ, ਤੁਹਾਡੇ ਨੌਜਵਾਨ ਭੜਕੇ, ਨੌਜਵਾਨ ਭੜਕ ਕੇ ਕੋਈ ਹੋਰ ਐਕਸ਼ਨ ਕੀਤਾ, ਦੋ ਚਾਰ ਅੰਦਰ ਹੋ ਗਏ ਤੇ ਫਿਰ ਮਸਲੇ ਹੋਰ ਹੋ ਜਾਂਦੇ ਨੇ ਬਜਾਏ ਪਹਿਲੇ ਮਸਲੇ ਦੇ। ਤੇ ਇਸ ਕਰਕੇ ਖਾਸ ਕਰ ਫੋਰਸਸ 'ਚ ਡਿਸਪਲਿਨ ਨਾਲ ਕੰਮ ਕਰਨਾ ਪੈਂਦਾ ਹੈ। ਅਸੀਂ ਬੜੇ ਇਨਸੀਡੈਂਟਸ ਦੇਖੇ ਨੇ ਕਿ ਲੋਕ ਆ ਕੇ ਪੁੱਠਾ ਬੋਲਦੇ ਨੇ ਤੇ ਉਸ ਦਾ ਇੱਕ ਤਰੀਕਾ ਹੁੰਦਾ, ਇੱਕ SOP ਹੈ। ਇਹ ਨਹੀਂ ਹੈ ਕਿ ਇਹ ਅਚਾਨਚੱਕ ਹੋ ਜਾਂਦਾ, ਇੱਕ ਪ੍ਰੋਸੀਜਰ ਬਣਾਇਆ ਹੋਇਆ ਏਅਰਪੋਰਟ ਤੇ ਕਿ ਸਿਕਿਉਰਿਟੀ ਦੇ ਡਰਿਲਸ ਕੀ ਨੇ, ਜੇ ਕੋਈ ਬੰਦਾ ਨਹੀਂ ਬਿਹੇਵ ਕਰਦਾ, ਨਹੀਂ ਸੁਣਦਾ, ਪੁੱਠਾ ਸਿੱਧਾ ਬੋਲਦਾ ਤਾਂ ਉਹਦਾ ਕੀ ਪ੍ਰੋਸੀਜਰ ਹੈ ਔਰ ਕਿਸ ਤਰ੍ਹਾਂ ਉਸ ਲੈਵਲ ਨੂੰ ਰੇਜ਼ ਕਰਨਾ ਬਜਾਏ ਕਿ ਉਹਨੂੰ ਕੁੱਟਣਾ ਹੈ। ਜੇ ਆਪਾਂ ਕੁੱਟਣ ਵਾਲੀ ਇਹ ਨੀਤੀ ਦੀ ਸ਼ਲਾਘਾ ਕਰਾਂਗੇ ਵੀ ਜਿਹੜਾ ਪੁੱਠਾ ਬੋਲਦਾ ਢਾਹ ਲਓ, ਇਹ ਤਾਂ ਫਿਰ ਹਰੇਕ ਬੰਦੇ ਦੀ ਜੱਜਮੈਂਟ ਹੈ ਕਿ ਇਹ ਪੁੱਠਾ ਬੋਲਦਾ ਸੀ ਔਰ ਮੈਂ ਇਹਨੂੰ ਢਾਹ ਲਿਆ। ਫਿਰ ਕਾਨੂੰਨ ਤਾਂ ਕੋਈ ਰਿਹਾ ਨਹੀਂ, ਫਿਰ ਤਾਂ ਕਾਨੂੰਨ ਦਾ ਰਾਜ ਨਹੀਂ ਹੈ, ਫਿਰ ਤਾਂ ਗਦਰ ਹੀ ਹੈ ਵੀ ਜਿਹੜਾ ਜਿਹਨੂੰ ਮਰਜ਼ੀ ਢਾਹ ਕੇ ਕੁੱਟ ਕੇ ਕਹੇ ਕਿ ਇਹ ਬੋਲਦਾ ਸੀ, ਇਹਨੇ ਆਹ ਕੀਤਾ, ਉਹਨੇ ਆਹ ਕੀਤਾ, ਜਿਸ ਦਾ ਕੋਈ ਅੰਤ ਨਹੀਂ ਹੈ। ਇਸ ਕਰਕੇ ਦੋਸਤੋ, ਸੰਜਮ ਤੋਂ ਕੰਮ ਲਓ। ਜੋ ਹੋਇਆ ਮਾੜਾ ਹੋਇਆ, ਔਰ ਵਾਕਈ ਜੇ ਕੁਛ ਤੁਸੀਂ ਇਸ ਕੁੜੀ ਦੇ ਹਮਾਇਤੀ ਹੋ, ਇਸ ਨੂੰ ਲੀਗਲ ਏਡ ਜੋ ਮਿਲੂਗੀ ਉਹ ਦਿਓ। ਔਰ ਕੁਝ ਲੋਕ ਕਹਿ ਰਹੇ ਨੇ ਕੋਈ ਨਹੀਂ, ਥੱਪੜ ਬੇਲੇਬਲ ਅਫੈਂਸ ਹੈ। ਮੈਂ ਇਹ ਵੀ ਕਲੈਰੀਫਾਈ ਕਰ ਦਿਆਂ, ਇਹ ਮੈਟਰ ਫੋਰਸਸ ਦਾ ਹੈ, CSF act ਦੇ ਅੰਡਰ ਆਊਗਾ, ਉਸੇ ਦੇ ਅੰਡਰ ਇਨਵੈਸਟੀਗੇਸ਼ਨ ਹੋਊਗੀ, ਉੱਥੇ ਕੋਈ ਬੇਲ ਨਹੀਂ ਹੁੰਦੀ। ਇਹ ਸਿਵਲ ਕੋਰਟ ਨਹੀਂ ਹੈ ਕਿ ਮਸਲਾ ਉੱਥੇ ਚੱਲੂਗਾ। ਸਿਵਲ ਕੋਰਟ 'ਚ ਇਹ ਉਦੋਂ ਹੀ ਜਾਊਗਾ ਜੇ ਉਸ ਕੁੜੀ ਨੂੰ ਸਜ਼ਾ ਹੋ ਜਾਂਦੀ ਹੈ ਜਾਂ ਉਹ ਡਿਸਮਿਸ ਹੋ ਜਾਂਦੀ ਹੈ ਤੇ ਉਹ ਆਪਦੀ ਪਟੀਸ਼ਨ ਫਿਰ ਸਿਵਲ ਕੋਰਟ 'ਚ। ਓਨਾ ਚਿਰ ਕੋਈ ਸਿਵਲ ਕੋਰਟ 'ਚ ਮਸਲਾ ਨਹੀਂ ਜਾਣਾ ਜਿੱਥੇ ਤੁਸੀਂ ਵਕੀਲ ਕਹਿ ਰਹੇ ਹੋ ਕਿ ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਬਹਾਲੀ ਕਰਾ ਦਿਆਂਗੇ। ਉਹ ਐਡਾ ਸੌਖਾ ਕੰਮ ਨਹੀਂ ਹੈ। ਜੇ ਕੁਝ ਕਰ ਸਕਦੇ ਹੋ, ਇਹ ਵਕੀਲਾਂ ਦੀ ਫੌਜ ਨੂੰ ਮੇਰੀ ਸਲਾਹ ਹੈ, ਉਹ ਧਰਮੀ ਫੌਜੀ ਵਿਚਾਰੇ ਕਿਸੇ ਤੁਰੇ ਫਿਰਦੇ ਨੇ, ਹਜੇ ਤੱਕ ਵਿਚਾਰੇ ਜਿਉਂਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਸਿਕਿਉਰਿਟੀ ਗਾਰਡ ਹੀ ਲਵਾ ਦਿਓ ਜੇ ਤੁਸੀਂ ਇੰਨਾ ਹੀ ਧਰਮ ਦਾ ਕੰਮ ਕਰ ਸਕਦੇ ਹੋ। ਦੋਸਤੋ, ਜਜ਼ਬਾਤੀ ਹੋਣ ਦਾ ਕੋਈ ਫਾਇਦਾ ਨਹੀਂ ਹੈ। ਆਪਾਂ ਸਪੋਰਟ ਜ਼ਰੂਰ ਕਰੀਏ, ਪਰ ਜਿਹੜੀ ਸੈਲੀਬ੍ਰੇਸ਼ਨ ਹੈ ਫੇਸਬੁੱਕ ਤੇ, ਇਹ ਕਾਊਂਟਰ ਪ੍ਰੋਡਕਟਿਵ ਹੁੰਦੀ ਹੈ, ਇਹਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਇਸ ਤੋਂ ਰਿਸਟ੍ਰੇਨ ਕਰੀਏ। ਬਾਕੀ ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਜੇ ਜਿਹਨੇ ਗਾਲਾਂ ਕੱਢਣੀਆਂ, ਘੱਟੋ ਘੱਟ ਆਪਦੇ ਘਰਦਿਆਂ ਨੂੰ ਕਮੈਂਟ ਜ਼ਰੂਰ ਦਿਖਾ ਦੇਣਾ ਵੀ ਮੈਂ ਆਹ ਲਿਖਦਾ, ਕਿਉਂਕਿ ਵਰਲਡ ਵਾਈਡ ਤਾਂ ਪੰਜਾਬੀਆਂ ਨੂੰ ਪਤਾ ਲੱਗ ਹੀ ਰਿਹਾ ਤੁਹਾਡੇ ਕਮੈਂਟ ਪੜ੍ਹ ਕੇ ਕਿ ਪੰਜਾਬੀ ਲਿਖਣ ਵੇਲੇ ਕੀ ਲੈਂਗੁਏਜ ਇਸਤੇਮਾਲ ਕਰਦੇ ਨੇ। ਘੱਟੋ ਘੱਟ ਰਿਸਪੈਕਟਫੁਲ ਰਹੋ, ਜਵਾਬ ਦਾ ਤਰਕ ਨਾਲ ਦਿਓ ਤੇ ਕੰਮ ਦੀ ਗੱਲ ਕਰੋ। ਮਾਂ ਭੈਣ ਦੀਆਂ ਗਾਲਾਂ ਕੱਢਣ ਦਾ ਕੋਈ ਮਤਲਬ ਹੀ ਨਹੀਂ ਹੁੰਦਾ ਫੇਸਬੁੱਕ ਤੇ, ਕਿਉਂਕਿ ਇਹ ਸਿਰਫ ਤੁਹਾਡੇ ਗਵਾਂਢੀ ਨਾਲ ਫੇਸਬੁੱਕ ਦਾ ਵਾਰਤਾਲਾਪ ਨਹੀਂ ਹੁੰਦਾ, ਇਹ ਸਾਰੇ ਵਰਲਡ 'ਚ ਜੋ ਤੁਸੀਂ ਲਿਖਿਆ ਉਹਨੂੰ ਪੜ੍ਹਿਆ ਜਾਂਦਾ ਹੈ ਤੇ ਇਸ ਤੋਂ ਸਾਡਾ ਇੰਪ੍ਰੈਸ਼ਨ ਕਿੱਧਰ ਨੂੰ ਜਾਂਦਾ ਹੈ, ਉਹ ਤੁਸੀਂ ਆਪ ਸੋਚ ਸਕਦੇ ਹੋ। ਦੇਖਦੇ ਰਹੋ ਸਾਡੀ ਵੀਡੀਓ। ਧੰਨਵਾਦ ਜੀ।